ਹੈਲੋ ਦੋਸਤੋ, ਗੁੱਡ ਮਾਰਨਿੰਗ। ਅੱਜ ਆਪਾਂ ਨੂੰ ਸਵੇਰੇ ਸਵੇਰੇ ਪੈ ਗਈ ਗੀਜ਼ਰ, ਗੀਜ਼ਰ ਕਰਕੇ ਦਿੱਕਤ ਆ ਗਈ ਸਵੇਰੇ ਸਵੇਰੇ। ਬੱਚੇ ਨਹੀਂ ਨਹਾ ਰਹੇ ਸੀਗੇ, ਕੱਲ੍ਹ ਦਾ ਗੀਜ਼ਰ ਖਰਾਬ ਹੋ ਰਿਹਾ। ਤੇ ਆਪਾਂ ਫਿਰ ਆਪਣੇ ਕੋਲ ਇੱਕ ਮੰਤਰ ਜਾਦੂ ਹੈਗਾ ਗੋਲੂ, ਗੋਲੂ ਨੂੰ ਬੁਲਾਇਆ ਆਪਾਂ ਨੇ। ਗੋਲੂ ਬਾਈ ਕਰਦੇ ਜਲਦੀ, ਨਹਾਉਂਦੇ ਨਹੀਂ ਸਵੇਰੀ। ਗੋਲੂ ਉਸਤਾਦ ਜੀ ਬੁਲਾਏ ਆ, ਨਿਗਾਹ ਮਾਰ ਰਹੇ ਆ। ਇਤਨਾ ਸਵੇਰਾ ਖੁੱਡੋਂ ਮਾਰੇ ਕਰਾਂ ਨਿਗਾਹ ਵੀ ਕਿੱਥਾ ਸੱਪ ਵੜ ਰਿਹਾ ਹੈ। ਗੋਲੂ ਉਸਤਾਦ।
ਹਾਂਜੀ, ਹਾਂਜੀ।
ਮਾਰ ਰਹੇ ਨਿਗਾਹ।
ਪੂਰੀ ਭਾਰੀ ਕਾਰਵਾਈ।
ਨਿਗਾਹ ਵੱਜ ਰਹੀ ਹੈ ਉੱਪਰ ਵੀ ਕਿਆ ਦੱਸ ਰਿਹਾ ਹੈ ਉਹ ਕੁਝ ਗੱਲਬਾਤ। ਪਾ ਦੇ, ਪਾ ਦੇ। ਇਹ ਆਪਣਾ ਗੁਫਾ ਰੂਮ ਆ ਜੀ, ਚੁਬਾਰੇ ਦੇ ਵਿੱਚ ਗੁਫਾ ਰੂਮ। ਹਾਏ ਹਾਏ। ਗੋਲੂ ਉਸਤਾਦ ਜੀ, ਕਰੋ ਇਹਨੂੰ ਦੇਖੋ ਢੱਕਣ ਨੂੰ। ਇੱਕ ਸਾਲ ਹੋ ਗਿਆ ਇਹ ਪਿਆ ਢੱਕਣ ਜਦ ਖੋਲ੍ਹਿਆ।
ਨਟ ਇਹਦੇ?
ਨਟ ਪਤਾ ਨਹੀਂ ਤਾਂ ਹੀ ਖੋਲ੍ਹਿਆ ਬਾਈ। ਇਹ ਬੈਟਰਾ ਆਇਓ, ਇਸੇ ਕਿੰਨੇ ਟਾਈਮ ਕੋ ਹੋਇਆ ਕਰਾ?
ਗਾਰੰਟੀ?
ਹਾਂ।
ਇਹਦੇ ਨਹੀਂ ਪਤਾ, ਦੂਏ ਨੂੰ ਤਾਂ ਪਤਾ।
ਗੱਡੀ ਵਾਲਾ ਜਿਵੇਂ ਮੈਂ ਲਿਆਇਆ ਸੀ ਤੇ ਛੋਟੇ ਵਾਲਾ, ਇੰਨਾ ਨੀਚਾ। ਇਹਨੂੰ ਕੋਈ ਦਿੱਕਤ ਨਹੀਂ ਜ਼ਿਆਦਾ ਆਪਾਂ ਤਾਰਾ ਢੱਕਣ ਨੂੰ। ਲੈ ਵੀ ਗੋਲੂ, ਚਾਹ ਨਾਲ ਲੱਡੂ ਤੇ ਬਿਸਕੁਟ, ਤੇਰਾ ਜੋ ਦਿਲ ਕਰਾ ਖਾ ਲੈ। ਭੁਖੜੀ ਪਿੰਡ ਮੱਖੀਆਂ। ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਰਾਜਪੁਰੇ ਸ਼ਹਿਰ। ਰਾਜਪੁਰੇ ਸ਼ਹਿਰ ਵਿਰਦੀ ਕ੍ਰਿਕਟ ਅਕੈਡਮੀ ਨਵੀਂ ਖੁੱਲ੍ਹੀ ਲਗਾਤਾਰ। ਆਪਾਂ ਨਾ ਬਹੁਤ ਦਿਨਾਂ ਬਾਅਦ ਜਾਂ ਇਹ ਮਹੀਨੇ 'ਚ ਮੈਨੂੰ ਲੱਗਦਾ ਸਟੈਂਡ 'ਚ ਗਏ ਜ਼ਰੂਰ ਹਾਂ, ਪਰ ਬਹੁਤ ਘੱਟ। ਅੱਜ ਆਪਾਂ ਮਾਰਨਿੰਗ ਟਾਈਮ ਚੱਲਦੇ ਹਾਂ, 10 ਵਜੇ, 10 ਵਜੇ ਦਾ ਟਾਈਮ ਹੋਇਆ ਤਕਰੀਬਨ, ਵਜਣੇ ਵਾਲੇ 10। ਮਿਲਦੇ ਹਾਂ ਜਾ ਕੇ ਮਿੱਤਰ ਪਿਆਰਿਆਂ ਨੂੰ, ਦੇਖਦੇ ਹਾਂ ਕੀ ਹਾਲ ਕਹਿੰਦੇ ਆ। ਵਿਆਹ ਸ਼ਾਦੀਆਂ ਦੇ ਕੰਮ ਚੱਲ ਰਹੇ ਨੇ, ਪ੍ਰੋਗਰਾਮ ਬੁਕਿੰਗਾਂ ਵੀ ਹੋ ਰਹੀਆਂ ਨੇ। ਇੱਕ ਦੂਜੇ ਨੂੰ ਚਲੋ ਕਰ ਦਿੰਦੇ ਆ ਫੋਨ, ਭਾਈ ਤੂੰ ਆ ਜੀ, ਤੂੰ ਵਗ ਜੀ। ਸਵੇਰ ਦੇ ਵੱਜ ਗਏ 10। ਆਪਣੇ ਸਟੈਂਡ 'ਚ ਸਿਰਫ ਖੜੀ ਆ ਆਰਟੀਗਾ 5257। ਪ੍ਰਧਾਨ ਜੀ ਨਹੀਂ ਆਏ। ਪ੍ਰਧਾਨ ਜੀ ਦਾ ਸਕੂਟਰ ਤਾਂ ਖੜਿਆ, ਸ਼ਾਇਦ ਉਹ ਗੱਡੀ 'ਚ ਬੈਠੇ ਨੇ ਅਗਲੇ 'ਚ। ਇੱਕ ਆਪਣਾ ਅਮੇਜ਼ ਆ ਗਈ, ਹੋਂਡਾ ਅਮੇਜ਼। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਆਪਣੇ ਸਿੰਘ ਟੈਕਸੀ ਸਟੈਂਡ। ਗੱਡੀਆਂ ਜ਼ਿਆਦਾ ਨਹੀਂ ਆਈਆਂ, ਸਿਰਫ ਦੋ ਗੱਡੀਆਂ ਖੜੀਆਂ ਨੇ। ਟੋਪੀ ਪ੍ਰਧਾਨ ਦੀ ਤਾਂ ਹੈ ਨਹੀਂ, ਤੇ ਦੂਜੇ ਅੰਕਲ ਜੀ ਆਏ ਨੇ, ਸਰਦਾਰ ਜੀ, ਉਹ ਖੜਾ ਆਪਣਾ ਸਕੂਟਰ ਉਹਨਾਂ ਦਾ। ਘਿੰਦੀ ਦੀ ਗੱਡੀ ਖੜੀ ਹੈ ਅੱਗੇ, ਅੱਗੇ ਗਗਨ ਉਹਦੀ ਖੜੀ ਆ ਆਰਟੀਗਾ 5257।
ਤੇ ਆਪਣੇ ਦੋਸਤ ਮਿੱਤਰ ਨੇਤਰ ਇਹ ਵੀ ਪਹੁੰਚ ਗਏ ਆਪਾਂ ਨੂੰ ਮਿਲਣ ਆਏ। ਕਹਿੰਦੇ ਅੱਜ ਕੰਮ ਕੁਮ ਨਹੀਂ ਗਏ, ਵਿਹਲੇ ਸੀਗੇ ਅੱਜ, ਕੰਮ ਨਹੀਂ ਲੱਗਿਆ ਇਹਨਾਂ ਦਾ ਵੀ। ਇਹ ਕਹਿੰਦੇ ਚੱਲ 2 ਮਿੰਟ ਤੇਰੇ ਕੋਲ ਬੈਠੇ ਗੱਪਾਂ ਮਾਰ ਲਈਏ, ਨਾਲੇ ਚਾਹ ਪਾਣੀ ਪੀਂਦੇ ਹਾਂ, ਦੇਖਦੇ ਹਾਂ।
ਸਰਵਿਸ ਕੀ ਹੈ ਨਹੀਂ?
ਸਰਵਿਸ ਕਰਾਈ ਤੀ ਨਾ ਪਰਸੋਂ। ਮਿੱਟੀ ਚੜ੍ਹ ਗਈ ਖੜੀ ਖੜੀ ਵੱਡੀ, ਦੇਖ ਲਾ 2-3 ਦਿਨਾਂ ਮਾ।
ਉਹ ਸੀਸਾ ਵੀ ਉਰੇ ਦੇ ਉਹ ਕਰਦਾ ਫਿਰ।
ਸੀਸੇ ਮਾ ਵੱਜਿਆ ਯਾਰ, ਕਰੈਕ ਹੋ ਗਿਆ।
ਰੋੜੀ।
ਰਜਤ ਬਾਈ ਆਏ ਆ, ਵਿਹਲੇ ਬੈਠੇ ਆ, ਵਿਹਲੇ ਵਿਹਲੇ ਨੂੰ ਮਿਲਣ ਆਏ ਆ। ਫਿਰ ਕਿਤਨਾ ਪਏ ਆ?
ਨਹੀਂ ਬਾਈ, ਹੌਸਲਾ ਰੱਖੋ।
ਗੱਡੀਆਂ ਮੈਂ ਲੇਟ ਰਹੇ ਆ ਵਿਹਲੇ।
ਬਣ ਜੇਗਾ ਕੰਮ।
ਕੋਈ ਕੰਮ, ਗਾਹਕ ਕੀ ਵੇਟ ਕਰ ਰਹੇ ਆ। ਇਹਨੂੰ ਕਹਿ ਰਿਹਾ ਕੋਈ ਸਵਾਰੀ ਸਵਾਰੀ ਭੇਜ ਬਾਈ। ਚਾਹ ਪੀ ਲੈ।
ਚਾਹ ਪੀਂਦੇ ਆ ਫਿਰ।
ਹਾਂ। ਉਹ ਨਹੀਂ ਦਿਖਦਾ ਹੈਗਾ ਕਿਆ। ਉਹ ਚਾਚੇ ਜਲਦੀ ਆ ਜਾ ਯਾਰ, ਅੱਧਾ ਘੰਟਾ ਹੋ ਗਿਆ ਚਾਹ ਗਈ ਤੈਨੂੰ। ਲੈ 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 ਲੈ, ਮਾਰੇ ਬੁੱਲ੍ਹ ਸੁੱਕ ਗਏ, ਚਾਹ ਦੇਖ ਰਹੇ ਕਦੀ।
ਚਾਚਾ ਚਾਏ ਵਾਲਾ।
ਚਾਚਾ ਚਾਏ ਵਾਲਾ। ਗੰਨੇ ਕੇ ਰਸ ਵਰਗੀ ਚਾਚੇ ਦੀ ਚਾਹ। ਇਹ ਤੋਂ ਪਹਿਲਾਂ ਵੀ ਆਪਾਂ ਘਰੇ ਚਾਹ ਪੀ ਕੇ ਆਏ ਸੀਗੇ, ਗੋਲੂ ਆਇਆ ਸੀਗਾ ਇਲੈਕਟ੍ਰੀਸ਼ਨ ਆਪਣੇ ਘਰੇ, ਤੇ ਹੁਣ ਆ ਗਿਆ ਸੀਗਾ ਰਜਤ ਦਾ ਭਰਾ। ਫਿਰ ਤੁਹਾਨੂੰ ਪਤਾ ਲਾਈਨ ਹੁਣ ਐਸੀ ਹੈ ਟੈਕਸੀ ਵਾਲਿਆਂ ਦੀ, ਡਰਾਈਵਰਾਂ ਦੀ, ਚਾਹ ਤਾਂ ਫਿਰ ਚੰਗੀ ਲੱਗਦੀ ਆਪਾਂ ਨੂੰ। ਰਜਤ ਕਹਿੰਦਾ ਚਾਹ ਪੀਣੀ ਆ ਭਰਾ, ਮੈਂ ਕਿਹਾ ਚਾਹ ਮੰਗਾ ਲੈਂਦੇ ਆ। ਤੇ ਇੱਧਰ ਇੱਕ ਭਰਾ ਹੋਰ ਬੈਠਾ ਨੇਤਰ, ਆਪਣੇ ਮੋਬਾਈਲ ਮਾ ਬਿਜੀ ਆ, ਇਹਨੂੰ ਵੀ ਚਾਹ ਫੜਾ ਦੀ। ਬਸ ਠੁੰਗਾ ਹੀ ਮਾਰੀ ਜਾ ਰਿਹਾ ਬੈਠਾ ਵਿੱਚ, ਹੋਰ ਤਾਂ ਕੋਈ ਕੰਮ ਨਹੀਂ ਹੈਗਾ ਮੋਬਾਈਲ ਵਾਲਿਆਂ ਨੂੰ। ਆ ਜੀ, ਇਹ ਆ ਗਏ ਸਾਡੇ ਫੌਜੀ ਸਾਹਿਬ।
ਜਨਾਬ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ?
ਫੌਜੀ, ਕੀ ਹਾਲ ਹੈ?
ਦਰਸ਼ਨ ਬੜੇ ਮਹਿੰਗੇ ਤੁਹਾਡੇ ਹੋ ਗਏ ਨੇ।
ਬਸ ਬਈ, ਹੁਣ ਤੂੰ ਬਸ ਤੇਰੀ ਕਿਰਪਾ, ਮਾੜਾ ਮੋੜਾ ਕੰਮ ਚੱਲੀ ਜਾ ਰਿਹਾ, ਸਰਕਲ ਘੁੰਮੀ ਜਾ ਰਿਹਾ, ਹੋਰ ਕਿਆ।
ਕਾਰੋਬਾਰ ਚੱਲ ਰਿਹਾ ਵਧੀਆ।
ਤੋ ਆਪਾਂ ਸੇਠ ਜੀ ਨੂੰ ਫੋਨ ਕਰਕੇ ਕਿਹਾ ਸੀਗਾ ਲਿਫਾਫੇ ਤੇ ਕਾਗਜ਼ ਗੱਤੀ ਪਾ ਕੇ ਰੱਖ ਦਿਓ ਵੀ ਮੈਂ ਲੈਣ ਆ ਰਿਹਾ। ਤੇ ਸੇਠ ਜੀ ਨੇ ਭੇਜਤੀ, ਧੰਨਵਾਦ ਉਹਨਾਂ ਦਾ, ਤੇ ਨਾਲ ਭੇਜਤੀ ਪਰਚੀ। ਪਰਚੀ ਸੀਗੀ 995 ਦੀ। ਮੈਂ ਖੁੱਲ੍ਹੇ ਕੱਢ ਰਿਹਾ ਸੀਗਾ, ਮੈਂ ਚੱਲ 995, 990 ਦੇ ਦਿੰਦਾ, ਪਰ ਉਹ ਤੋਂ ਪਹਿਲਾਂ ਹੀ ਸੇਠ ਜੀ ਇੱਧਰ ਕਿਆ ਲੈ ਕੇ ਆਇਆ? ਲੈ ਦੇਖੋ, ਮੈਂ 990 ਚੱਕਰ ਸੀਗਾ, ਸੇਠ ਜੀ ਨੇ ਇਹਨੂੰ 5 ਰੁਪਏ ਨਾਲ ਦੇ ਕੇ ਭੇਜਿਆ ਵੀ 995 ਲੈਣੇ, 995 ਲਈ, 5 ਰੁਪਏ ਨਾਲ ਦੇ ਤੇ ਵੀ ਤੈਨੂੰ 1000 ਦੇਵੇਗਾ ਤੂੰ 5 ਵਾਪਸ ਕਰ ਦੀਂ। ਦੇਖਿਆ, ਕਮਾਲ ਹੈ ਨਾ, ਆਪਣੇ ਵਰਗੇ ਦੇਸੀ ਬੰਦੇ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੇਠ ਜੀ ਨੇ 5 ਰੁਪਏ ਨਾਲ ਭੇਜੇ ਆ। ਲੋ ਜੀ, ਤੁਸੀਂ 1000 ਰੁਪਏ ਪੂਰਾ ਲੈ ਜਾਓ, 995 ਤੁਹਾਡੇ ਕੋਲ ਆ ਗਿਆ, ਤੁਸੀਂ 5 ਰੁਪਏ ਮੈਨੂੰ ਦੇ ਦੇ, ਧੰਨਵਾਦ। ਤੇ ਤੁਹਾਡਾ ਸਮਾਨ ਦੇਣ ਦਾ ਵੀ ਧੰਨਵਾਦ, ਤੁਸੀਂ ਸਮਾਨ ਪਹੁੰਚਾ ਦਿਆ ਮੈਨੂੰ।
ਅੱਜ ਆਪਾਂ ਆਪਣੇ ਭਰਾ ਸੱਤੀ ਕੋਲ ਪਹੁੰਚੇ ਹਾਂ ਜੀ।
ਲਿਆਉਂਗਾ।
ਸੱਤੀ, ਕੀ ਹਾਲ ਚਾਲ ਹੈ?
ਮੈਂ ਮਹਾ ਭੇਜ ਦੂੰ।
100 ਕੇ ਲੈਣੇ ਸਾਰੇ, 100 ਕੇ ਲਿਆ।
100 ਕਿਲੋ, 80 ਕਿਲੋ ਦੋ ਕਹਿੰਦਾ।
ਤੇ ਆਪਣੇ ਭਰਾ ਸੱਤੀ ਨੇ ਕਿਹਾ ਤਾ, ਆਰਡਰ ਕਰਦਾ ਕਿ ਬ੍ਰੈਡ ਲਿਆਓ ਤੁਸੀਂ, ਬਾਕੀ ਬਰਫੀ, ਚਾਹ ਪਕੌੜੇ ਮੈਂ ਲਿਆਵਾਂਗਾ।
ਚਾਹ ਮੈਂ ਆਉਂਗਾ।
ਬ੍ਰੈਡ ਲੈ ਕੇ ਆ ਗਏ ਆਪਾਂ। ਹੁਣ ਬ੍ਰੈਡ ਖਾਵਾਂ, ਭੁੱਖ ਲੱਗ ਰਹੀ ਹੈ। ਠੀਕ ਹੈ ਵੀਰੇ, ਬਾਕੀ ਆਰਡਰ ਕਰ ਦੇ ਤੂੰ ਜੋ ਵੀ ਮੰਗਾਉਣਾ।
ਠੀਕ ਹੈ ਜੀ। ਠੀਕ ਹੈ ਵੀਰ, ਠੀਕ ਆ।
ਹਾਂ, ਲੋ ਜੀ, ਹੁਣ ਬ੍ਰੈਡ ਤੇ ਸੌਸ ਆਪਾਂ ਇਹ 'ਚ ਪਾ ਲਈ ਖੁੱਲੇ ਭਾਂਡੇ 'ਚ। ਕੌਲੀ ਦਾ ਇਹਦੇ ਕੋਲ ਹੈ ਨਹੀਂ, ਨਾ ਕੌਲੀ ਨਾ ਗਲਾਸ। ਖੁੱਲੇ ਚੱਕੋ ਫਿਰ,
ਹੈਗੇ।
ਚੱਕ ਮਿੱਤਰਾ।
ਚੱਕ ਵੀ।
ਪਕੌੜੇ ਖਾ ਰਹੇ ਆ ਜੀ।
ਬ੍ਰੈਡ। ਹਾਂਜੀ, ਇੱਕ ਚੀਜ਼ ਡਿਸਾਈਡ ਨਹੀਂ ਹੋ ਰਹੀ ਵੀ ਮੈਂ ਕੋਈ ਚਾਹ ਕੋਈ ਕੋਕ, ਮੈਂ ਵੀ ਚਾਹ ਕੋਕ ਵਾਂ। ਹੁਣ ਆਪਾਂ ਨੂੰ ਕਰਨਾ ਕਿਸ ਚੀਜ਼ ਦਾ?
ਚਾਹ ਮੰਗਾ ਲਾ, ਹੋਰ ਕਿਆ ਕਰਨਾ।
ਨਹੀਂ, ਆਪਾਂ ਕੋਈ ਬੁਝਾਰਤ ਪਾ ਲਿਆ ਫਿਰ। ਉਹ ਵੀ ਕਹਿ ਰਿਹਾ ਚਾਹ ਵਧੀਆ ਹੋਣੀ ਚਾਹੀਦੀ ਆ, ਤਾਂ ਫਾਇਦਾ ਲਿਆਗਾ। ਮੈਂ ਵੀ ਕਹਿ ਰਿਹਾ, ਦੋਏ ਚੀਜ਼ਾਂ ਨੂੰ ਦਿਲ ਕਰ ਰਿਹਾ। ਦੱਸ ਕਿਆ ਪੀਣਾ?
ਚਾਹ ਮੰਗਾ ਲਓ ਬਾਬਾ ਜੀ।
ਚਲੋ, ਬੁਝਾਰਤ ਬਣ ਗਈ, ਜ਼ਰੂਰਤ ਨਹੀਂ ਪਈ, ਚਾਹ ਹੀ ਡਿਸਾਈਡ ਹੋ ਗਈ। ਲੈ ਵੀ ਚਾਹ ਲਿਆ। ਮੈਂ ਤਾਂ ਅੱਕੜ ਅੱਕੜ ਬੱਕੜ ਬੰਬੇ ਜੋ ਬੋਝਾ ਖੇਲਨੇ ਆ। ਸੱਤੀ ਨੇ ਕਰ ਲਏ ਯਾਦ ਕੰਟੇਨਰ, ਕਹਿੰਦਾ ਕੰਟੇਨਰਾਂ ਦਾ ਮੌਜ ਕਰਾ ਦਿੱਤੀ। ਹਾਂ,
ਸਹੀ ਗੱਲ ਆ ਬਈ।
ਵਾਹ ਵਾਹ ਹੋ ਗਈ, ਵਾਹ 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 ਵਾਹ।
ਉਹ ਵੀ ਟਾਈਮ ਹੁੰਦਾ ਕੋਈ।
ਟਾਈਮ ਦਾ ਕਹਿ ਰਿਹਾ, ਹੁਣ ਕਹਿ ਰਿਹਾ ਬਸ ਕੰਟੇਨਰ ਉੜ ਗਏ। ਚੱਲ ਕਿਸਮਤ ਨੂੰ ਆਏਗਾ ਪੈਸਾ ਸੱਤੀ ਕੇ।
ਬਿਲਕੁਲ।
ਕਹਿ ਰਿਹਾ ਆਣਾ ਕਰੋੜ ਰੁਪਏ ਹੁਣ ਕਿੱਥੇ ਦੇ ਆਏਗਾ, ਰੱਬ ਜਾਣੇ, ਇਸ ਨੂੰ ਪਤਾ ਹੋਏਗਾ। ਮੈਨੂੰ ਕਿਹਾ ਕਰੋੜ ਆਏਗਾ, 10 ਲੱਖ ਮੈਨੂੰ ਦੇ ਦੀ।
ਬਿਲਕੁਲ, ਸਾਡਾ ਵੀ ਸਰਕਲ ਉੱਡ ਜੂਵੇ ਹੈ।
ਹਾਂ।
ਠੀਕ ਹੈ ਜੀ।
ਠੀਕ। ਹੈਲੋ, ਹਾਂਜੀ ਦੋਸਤੋ, ਟਾਈਮ ਤਾਂ ਲੱਗਿਆ ਸੱਤੀਆ ਬਹੁਤ ਲੰਬਾ। ਆਪਾਂ ਨੂੰ ਇਹਦੇ ਕੋਲ ਜ਼ਰੂਰੀ ਕੰਮ ਤੀਗਾ। ਜ਼ਰੂਰੀ ਕੰਮ ਚੱਲ ਜਿਹੜਾ ਆਪਾਂ ਨੂੰ ਜ਼ਿਆਦਾ ਨਹੀਂ ਯਾਰ, 30% ਦਾ ਪਤਾ ਲੱਗ ਗਿਆ ਹਜੇ। ਸ਼ਾਇਦ ਉਹ 30 ਤੋਂ 100% ਵੀ ਹੋ ਸਕਦਾ, 90 ਵੀ ਹੋ ਸਕਦਾ, ਪਰ ਮੇਰੀ ਨੌਲੇਜ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ 30% ਹੀ ਪਤਾ ਲੱਗ ਗਿਆ। ਬਾਕੀ ਜਦੋਂ ਮੈਂ ਕਰਾਂ ਉਦੋਂ ਦੇਖਦੇ ਹਾਂ ਅੱਗੇ ਅੱਗੇ, ਕਿਉਂਕਿ ਜੇ ਜੇ ਕੰਮ ਕੋਈ ਕਰਦਾ ਬੰਦਾ, ਉਹ ਫਿਰ ਉਹ ਵੈਸੇ ਹੀ ਹੌਲੀ ਹੌਲੀ ਸਿੱਖਦਾ ਜਾਂਦਾ ਉਹਨੂੰ। ਕਿਉਂ ਸੱਤੀ ਬਾਈ?
ਬਿਲਕੁਲ ਬਿਲਕੁਲ।
ਹਾਂ, ਬਾਕੀ ਆ ਸੱਤੀ ਨਾਲ ਥੋੜ੍ਹਾ ਬਹੁਤ ਆਪਾਂ ਨੂੰ ਜਾਣੂ ਕਰਾ ਦਿਆਂ ਮਾੜੀ ਮੋਟਾ ਗੱਲਾਂ, ਚੱਲ ਜਿੰਨੀ ਕੁ ਵੜ ਗਈਆਂ ਦਿਮਾਗ ਬਣਾ ਲਈਆਂ। ਠੀਕ ਹੈ, ਜਿਸ ਤਰ੍ਹਾਂ ਵਾਲ ਆਪਣੇ ਚਿੱਟੇ ਆ ਗਏ, ਇਤਨੇ ਤਾਂ ਵਾਲ ਵੀ ਦਿਮਾਗ ਵੀ ਅੰਦਰ ਚਿੱਟਾ ਹੀ ਹੋ ਗਿਆ, ਅੱਧਾ ਗੱਲਾਂ ਸਮਝ ਆਉਂਦੀ ਨਹੀਂ, ਭੁੱਲ ਭੱਲ ਜਾਂ। ਤੇ ਹੁਣ ਆਪਾਂ ਸੱਤੀ ਕੋਲ ਜਾਣ ਲੱਗੇ। ਠੀਕ ਹੈ ਵੀ ਸੱਤੀ, ਚਾਹ ਪੀ, ਠੰਡਾ ਪੀਆ, ਬ੍ਰੈਡ ਖਾਏ, ਰੋਟੀ ਖਾਈ, 2 ਘੰਟਿਆਂ ਮਾ ਬਹੁਤ ਕੁਝ ਖਾ ਪੀ ਲਿਆ।
ਠੀਕ ਹੈ ਵੀਰ ਜੀ।
ਅੱਜ ਘਰਾਂ ਰੋਟੀ ਵੀ ਖਾਣੇ ਕੀ ਲੋੜ ਨਹੀਂ। ਠੀਕ ਹੈ ਬ੍ਰਦਰ, ਆਪਾਂ ਚੱਲਦੇ ਹਾਂ।
ਹਾਂ, ਠੀਕ ਹੈ ਵੀਰ ਜੀ।
ਉਹ ਯਾਰ ਦੇਖੇ ਬੜਾ ਖਤਰਨਾਕ ਆ ਰਿਹਾ, ਵੜਦੇ ਆ ਬਈ ਬਚ
ਇਹੋ ਜਿਹੇ ਸਾਰੇ ਬਹੁਤ ਘੁੰਮਦੇ ਆ ਜੀ।
ਹੈ। ਨਾ ਨਾ, ਇਹ ਜਾ ਰਿਹਾ ਬੜਾ ਗੌਰ ਤੇ, ਖਤਰਨਾਕ ਲੱਗ ਰਿਹਾ ਬਈ। ਬਚਾ ਗਾ ਵੀ ਬਚਾ ਗਾ, ਗੱਡੀ ਮੈਂ ਨਾ ਵੱਜੀ ਬਾਈ।
ਇਹ ਆ ਗਏ ਆਪਣੇ ਨਿਊਜ਼ੀਲੈਂਡ ਵਾਲੇ ਬਾਈ। ਹੋਰ ਕੀ ਹਾਲ ਚਾਲ ਹੈ?
ਬਸ ਵਧੀਆ, ਹੋਰ ਸੁਣਾਓ?
ਮੈਂ ਵਧੀਆ, ਕਦ ਆਇਆ?
ਹੋਰ ਠੀਕ ਠਾਕ?
ਮੈਂ ਵਧੀਆ। ਕਦ ਆਇਆ ਤਾਂ?
ਮਹੀਨਾ ਹੋ ਗਿਆ।
ਲੈ।
ਹੋਰ?
ਮਿਲੇ ਤਾਂ ਅੱਜ ਆ ਨਾ।
ਹੈ ਜੀ।
ਮਿਲੇ ਤਾਂ।
ਹੋਰ ਸੁਣਾ ਨਵੀਂ ਤਾਜ਼ੀ?
ਮੈਂ ਵਧੀਆ, ਤੂੰ ਸੁਣਾ ਆਪਣੀ। ਬਸ। ਕਿਸ ਤਰ੍ਹਾਂ ਰਿਹਾ ਸਫ਼ਰ ਤੇਰਾ 2-4 ਸਾਲਾਂ?
ਸਟੋਰੀਆਂ ਬਹੁਤ ਪਾਵਾਂ ਤੂੰ ਵੀ।
ਕਿਸ ਤਰ੍ਹਾਂ ਰਿਹਾ ਸਿਸਟਮ ਤੇਰਾ? ਕਿੰਨੇ, 2-3 ਸਾਲ ਲਾ ਕੇ ਆਇਆ ਮੈਂ?
2.5 ਸਾਲ ਹੋ ਗਏ।
2.5 ਸਾਲ। ਫਿਰ ਹੁਣ ਛੁੱਟੀ ਆਇਆ ਵਾ ਕਿਸ ਤਰ੍ਹਾਂ?
ਹਾਂ, ਛੁੱਟੀ ਆਇਆ ਵਾ ਤਾਂ।
ਅੱਛਾ, ਚੱਲ ਵਧੀਆ। ਕੰਮ ਕਾਰਪੈਂਟਰ ਵਾਲਾ ਹੀ?
ਹਾਂ।
ਕਿਸ ਤਰ੍ਹਾਂ ਰਹਿਣ ਸਹਿਣ?
ਬਹੁਤ ਵਧੀਆ, ਠੀਕ।
ਵਧੀਆ, ਠੀਕ ਆ। ਮੌਸਮ ਠੰਡਾ ਹੈ?
ਠੰਡਾ ਮੌਸਮ।
ਚੱਲ ਵਧੀਆ ਗੱਲ ਆ। ਭਰਾ ਨੂੰ ਆਪਾਂ ਛੱਡ ਕੇ ਆਏ ਸੀਗੇ ਚੰਡੀਗੜ੍ਹ, ਆਪਣਾ ਦਿੱਲੀ ਏਅਰਪੋਰਟ। ਅੱਜ ਤੋਂ 3 ਸਾਲ, 2.5-3 ਸਾਲ ਹੋ ਗਏ। ਹੁਣ ਆਇਆ ਛੁੱਟੀ ਘੁੰਮਣ ਦਾ, ਕਹਿੰਦਾ ਮਹੀਨੇ ਦੀ, ਤੇ ਆਪਾਂ ਨੂੰ ਨਾਲੇ ਮਿਲ ਕੇ ਜਾ ਰਿਹਾ, ਵਧੀਆ ਗੱਲ ਆ। ਇਹ ਕਾਮਾ, ਕਾਮੇ ਦਾ ਨਾਂ ਹੈ ਮੈਨੀ।
ਹਾਂ, ਸਭ ਵੀਡੀਓ ਬਣਾਉਂਦਾ ਰਹਿੰਦਾ।
ਕਾਮਾ ਕਹਿ ਰਿਹਾ ਮੈਨੀ। ਹੁਣ ਕਾਮਾ ਮੈਨੀ ਪਤਾ ਨਹੀਂ, ਕਾਮਾ ਮੈਨੀ ਕਾਹਤੇ ਆ? ਕਾਮਾ ਭੇਡ ਹੋ ਗਿਆ। ਭੇਡਾਂ ਭੂਡਾਂ ਰੱਖ ਲਏ ਕਾਮੇ ਨੇ ਕਿਆ? ਮੰਨ ਲਾ, ਤੇਰਾ ਚਾਚਾ ਲਗਾ ਵੀ ਕਾਮਾ ਲਗਾ ਮੈਨੂੰ, ਤੂੰ ਚਾਚਾ ਲਗਾ, ਮੈਂ ਦੱਸ ਮੈਨੂੰ।
ਨਾ, ਨਾ, ਭਾਈ ਉਹ ਆਪਣਾ।
ਅੱਛਾ, ਭਾਈ ਆ ਫੇਰ ਠੀਕ ਆ। ਕਾਮਾ ਚਾਚਾ ਵੀ ਕਈ ਨਿਆਣਿਆਂ ਕਾ ਲਗਾ ਨਾ, ਦੇਖਿਆ।
ਨੇਤਰ ਕਾ। ਨੇਤਰ ਕਾ ਚਾਚਾ ਲਗਾ।
ਹੈਲੋ, ਹਾਂਜੀ ਦੋਸਤੋ, ਆਪਾਂ ਅੱਗੇ ਸੀਗੇ, ਦੁਕਾਨ ਬੰਦ ਕਰਕੇ ਰਸਤੇ 'ਚ ਆ ਰਹੇ ਹਾਂ। ਆਪਣੇ ਰਸਤੇ ਵਾਲੀ ਗਲੀ ਦੇ ਮੂਹਰੇ ਹੀ ਖੜ੍ਹੇ ਹਾਂ। ਘਰੇ ਵੀ ਫੋਨ ਆ ਲਿਆ ਸੀਗਾ, ਮੈਂ ਕਿਹਾ ਆਇਆ। ਤੇ ਆਪਣਾ ਅੱਜ ਦਾ ਸਾਰਾ ਦਿਨ ਤਕਰੀਬਨ ਮੇਰਾ ਭੱਜ ਦੌੜ YouTube ਤੇ ਜਾਂ ਫੇਸਬੁੱਕ ਨੂੰ ਸਮਝਣ 'ਚ ਹੀ ਲੰਘ ਗਿਆ। ਮੈਂ ਆਪਣੇ ਦੋਸਤ ਕੋਲ ਵੀ ਗਿਆ ਸੀਗਾ, ਸੱਤੀ ਕੋਲ ਸ਼ਾਇਦ, ਮੈਂ ਚਲੋ ਨੌਲੇਜ ਹੋਵੇ ਉਹਨੂੰ, ਉਹ ਤੋਂ ਹੈਲਪ ਲਈ ਥੋੜ੍ਹੀ ਬਹੁਤੀ, ਜਿੰਨੀ ਕੁ ਉਹਨੂੰ ਨੌਲੇਜ ਸੀਗੀ ਤਾਂ ਉਹਨੇ ਵੀ ਹੈਲਪ ਕਰੀ। ਚਲੋ thank you, ਧੰਨਵਾਦ। ਕਿਉਂਕਿ ਵੀਡੀਓ ਜਿਹੜੀ ਪਾ ਰੱਖੀ ਨਾ, ਉਹ 'ਚ ਆਪਾਂ ਨੂੰ ਕਈ ਵੀਡੀਓ 'ਚ ਤਾਂ ਇਸ਼ੂ ਆ ਰਿਹਾ, ਇਸ਼ੂ ਦਾ ਕਾਰਨ ਹੁਣ ਪਤਾ ਨਹੀਂ ਕਿਆ ਚੱਕਰ ਆ। ਉਹ ਤਾਂ ਜਦੋਂ ਤਕਰੀਬਨ ਉਹਦੇ ਵਿੱਚ ਰੁੱਝਾਂਗੇ ਪੂਰਾ ਤਰੀਕੇ ਨਾਲ, ਜਦੋਂ ਪਤਾ ਲੱਗੇਗਾ। ਹੈ ਤਾਂ ਆਪਾਂ ਨੂੰ 3-4 ਮਹੀਨੇ ਹੋ ਗਏ ਮੇਰੇ ਖਿਆਲ ਪਾਉਂਦਿਆਂ ਨੂੰ, ਪਰ ਅਜੇ ਬਹੁਤ ਜ਼ਿਆਦਾ ਕਮੀ ਆ। ਜਿਹੜਾ ਮੈਂ ਸਮਝਿਆ ਤਾਂ 20-30% ਸੀਗਾ ਅੱਜ, ਪਰ ਥੋੜ੍ਹਾ ਸਿਰ ਤੋਂ ਉੱਪਰ ਆ ਅੱਜ ਦਾ। ਟਾਈਮ ਬਹੁਤ ਲੱਗਦਾ ਜੀ ਦੇਖਣ 'ਚ ਸੌਖਾ, ਯੂਟਿਊਬਰ ਬਣਨਾ ਵੀ ਔਖਾ ਹੀ ਹੈ, ਐਸੀ ਗੱਲ ਨਹੀਂ ਹੈਗੀ, ਸੌਖਾ ਨਹੀਂ ਹੈ ਕੋਈ। ਚਲੋ ਬੰਦਾ ਇੱਕਦਮ ਕਾਮਯਾਬ ਹੋ ਜੇ, ਉਹ ਅਲੱਗ ਗੱਲ ਆ, ਹੈ ਥੋੜ੍ਹਾ ਔਖਾ। ਕੋਸ਼ਿਸ਼ ਜਾਰੀ ਹੈ ਜੀ, ਆਪਾਂ ਵੀ ਕਰੀ ਜਾ ਰਹੇ ਹਾਂ ਜਿੰਨਾ ਕੁ ਹੋ ਸਕੇ। ਪਰਮਾਤਮਾ ਕਰੇਗਾ ਮਿਹਰ ਕਦੇ ਨਾ ਕਦੇ। ਤੇ ਆਪਾਂ ਚੱਲਦੇ ਹਾਂ ਘਰੇ ਜੀ। ਓਕੇ ਬਾਏ, ਗੁੱਡ ਨਾਈਟ, ਮਿਲਾਂਗੇ ਕੱਲ੍ਹ। ਕੱਲ੍ਹ ਹੈ ਦਿਨ ਸ਼ੁੱਕਰਵਾਰ। Good night.